ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਇਸ ਵੇਲੇ ਝੋਨੇ ਦੀ ਹਾਈਬ੍ਰਿਡ ਕਿਸਮ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਆ ਜਿਹੜੇ ਬੜੀ ਦੁਚਿੱਤੀ ਦੇ ਵਿੱਚ ਹੈ ਕਿ ਉਹਨਾਂ ਨੂੰ ਕੀ ਕੀਤਾ ਜਾਵੇ, ਉਹ ਕੀ ਕਰਨ, ਕਿਉਂਕਿ ਇਹਦਾ ਜਿਹੜਾ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਤਾਂ ਪੂਰੀ ਤਰ੍ਹਾਂ ਬੈਨ ਹੋ ਗਿਆ, ਪਰ ਇਹ ਅਜੇ ਜਿਹੜਾ ਕੇਸ ਹੈ ਕੋਰਟ ਦੇ ਵਿੱਚ ਹੈ, ਸੁਣਵਾਈ ਅਧੀਨ ਹੈ। ਦੋ ਮਈ ਨੂੰ ਕੋਰਟ ਦੇ ਵਿੱਚ ਇਸ ਦਾ ਲੱਗ ਰਿਹਾ ਸੀ ਕਿ ਡਿਸੀਜਨ ਆਏਗਾ, ਪਰ ਉਸ ਦਿਨ ਸੁਣਵਾਈ ਅੱਗੇ ਪੈਂਦੀ ਹੈ, ਪੰਜ ਮਈ ਪੈਂਦੀ ਹੈ। ਪੰਜ ਮਈ ਤੋਂ ਬਾਅਦ ਫਿਰ ਤੇਰਾਂ ਮਈ ਇਸ ਤੇ ਪਾ ਦਿੱਤੀ ਗਈ ਹੈ, ਯਾਨੀ ਕਿ ਕੱਲ੍ਹ ਇਸ ਤੇ ਹੋ ਸਕਦਾ ਹੈ ਕਿ ਕੋਈ ਡਿਸੀਜਨ ਆਵੇ। ਪਰ ਕਿਸਾਨਾਂ ਦੀ ਹਾਲਤ ਇਹ ਬਣੀ ਹੋਈ ਹੈ ਕਿ ਨੇੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਕਿਉਂਕਿ ਉਹ ਕੋਈ ਡਿਸੀਜਨ ਨਹੀਂ ਲੈ ਪਾ ਰਹੇ, ਕਿਉਂਕਿ ਜੇਕਰ ਪਨੀਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਟਾਈਮ ਨਿਕਲਦਾ ਜਾ ਰਿਹਾ। ਤਾਂ ਇਸ ਸਭ ਨੂੰ ਲੈ ਕੇ ਸਾਡੇ ਨਾਲ ਹਰਿਆਣਾ ਤੋਂ ਜੋ ਕਿਸਾਨ ਯੂਨੀਅਨ ਦੇ ਪ੍ਰਿੰਸ ਵੜੈਚ ਜੀ ਨੇ, ਕਿਸਾਨ ਆਗੂ ਨੇ, ਉਹ ਜੁੜੇ ਹੋਏ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਪੂਰੀ ਸਥਿਤੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਿੰਸ ਵੜੈਚ ਜੀ, ਤੁਹਾਡਾ Nirpakh Post ਤੇ ਸਵਾਗਤ ਹੈ।
ਜੀ, ਬਹੁਤ ਬਹੁਤ ਧੰਨਵਾਦ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਨਣਾ ਚਾਹਾਂਗੇ ਕਿ ਪੂਰਾ ਮਾਮਲਾ ਕੀ ਹੈ ਜੋ ਇਹ ਕਿਹਾ ਜਾ ਰਿਹਾ ਕਿ ਜਿਹੜਾ ਹਾਈਬ੍ਰਿਡ ਹੈ ਉਹਨੂੰ ਬੈਨ ਕਰ ਦਿੱਤਾ ਗਿਆ, ਪਰ ਦੂਜੇ ਪਾਸੇ ਕੋਰਟ ਦੇ ਵਿੱਚ ਕੇਸ ਹੈ, ਤਾਂ ਕੀ ਕਹੋਗੇ ਤੁਸੀਂ ਇਸ ਨੂੰ ਲੈ ਕੇ?
ਜੀ ਦੇਖੋ, ਜੋ ਹਾਈਬ੍ਰਿਡ ਦਾ ਬੀ ਹੈ, ਮੋਟੇ ਤੌਰ ਤੇ ਗੱਲ ਕਰੀਏ ਸਵੰਨਾ ਕੰਪਨੀ ਦਾ ਪਚੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ, ਪਿਛਲੇ ਸਾਲ ਰਾਈਸ ਮਿਲਰਾਂ ਉਹਦੇ ਤੇ ਸੌ, ਡੇਢ ਸੌ, ਦੋ ਸੌ ਰੁਪਏ ਕੁਇੰਟਲ ਤੱਕ ਦਾ ਕੱਟ ਲਗਾਇਆ, ਜੋ ਕਿ ਬਿਲਕੁਲ ਗੈਰ ਕਾਨੂੰਨੀ ਸੀ।
ਜੀ। ਜੀ।
ਸਰਕਾਰ ਵੱਲੋਂ ਐਮਐਸਪੀ ਤੇ ਪੇਮੈਂਟ ਕਿਸਾਨ ਦੇ ਖਾਤੇ 'ਚ ਹੋਈ, ਪਰ ਉਸ ਪੇਮੈਂਟ ਨੂੰ ਸ਼ੈਲਰ ਵਾਲ ਰਾਈਸ ਮਿਲਰਾਂ ਵੱਲੋਂ ਵਾਪਿਸ ਲਿਆ ਗਿਆ।
ਜੀ। ਹੂੰ।
ਉਹ ਕਿਸਾਨ ਤੇ ਇੱਕ ਡਾਕਾ ਸੀ, ਜਦਕਿ ਹਾਈਬ੍ਰਿਡ ਦਾ ਬੀਜ ਜੋ ਹੈ ਪਿਛਲੇ ਚਾਰ ਪੰਜ ਸਾਲ ਤੋਂ ਲੱਗ ਵੀ ਰਿਹਾ ਸੀ ਤੇ ਮੰਡੀਆਂ 'ਚ ਵਿਕ ਵੀ ਰਿਹਾ ਸੀ।
ਜੀ।
ਹੁਣ ਜਿੱਥੇ ਤੱਕ ਇੱਥੇ ਰੋਕ ਲਾਉਣ ਦੀ ਗੱਲ ਹੈ, ਹਰਿਆਣੇ 'ਚ ਤਾਂ ਕੋਈ ਇਹੋ ਜਿਹਾ ਆਫੀਸ਼ੀਅਲ ਲੈਟਰ ਨਹੀਂ ਕੱਢਿਆ ਗਿਆ। ਪੰਜਾਬ ਸਰਕਾਰ ਨੇ ਇਹਨੂੰ ਰੋਕ ਲਗਾਉਣ ਦਾ ਲੈਟਰ ਜਾਰੀ ਕੀਤਾ ਹੈ, ਜਦਕਿ ਪੰਜਾਬ ਸਰਕਾਰ ਦੇ ਅੰਡਰ ਇਹ ਫੈਸਲਾ ਆਉਂਦਾ ਹੀ ਨਹੀਂ, ਕਿਉਂਕਿ ਜੋ ਐਫਸੀਆਈ ਹੈ, ਐਫਸੀਆਈ ਨੇ ਖਰੀਦ ਕਰਨੀ ਹੁੰਦੀ ਹੈ ਤੇ ਐਫਸੀਆਈ ਜੋ ਹੈ ਉਹ ਸੈਂਟਰ ਦੇ ਅੰਡਰ ਆਉਂਦਾ, ਉਹ ਕੇਂਦਰੀ ਮੰਤਰਾਲਿਆ ਫੂਡ ਕਾਰਪੋਰੇਸ਼ਨ ਆਫ ਇੰਡੀਆ।
ਜੀ। ਹੂੰ। ਜੀ। ਜੀ।
ਤੇ ਉਹਨਾਂ ਦੇ ਨੋਰ ਸਾਡੀ ਐਫਸੀਆਈ ਦੇ ਜੀਐਮ ਨਾਲ ਪਿਛਲੇ ਹਫਤੇ ਗੱਲ ਹੋਈ ਸੀ, ਉਹ ਕਹਿ ਰਹੇ ਜੀ ਸਾਨੂੰ ਕੋਈ ਆਪੱਤੀ ਪਚੱਤਰ ਜ਼ੀਰੋ ਇੱਕ ਜਾਂ ਤਿਹੱਤਰ ਜ਼ੀਰੋ ਇੱਕ ਖਰੀਦਣ ਦੇ ਉੱਤੇ ਨਹੀਂ ਹੈ।
ਹੂੰ। ਹੂੰ।
ਤੇ ਜਿੱਥੇ ਤੱਕ ਰਾਈਸ ਮਿਲਰ ਰੋਲਾ ਪਾ ਰਹੇ ਨੇ ਕਿ ਰਾਈਸ ਮਿਲਰ ਕਹਿ ਰਹੇ ਨੇ ਜੀ ਅਸੀਂ ਇਹ ਜੀਰੀ ਨਹੀਂ ਖਰੀਦਾਂਗੇ ਹਰਿਆਣੇ 'ਚ ਵੀ ਤੇ ਪੰਜਾਬ 'ਚ ਵੀ, ਇਹ ਬਿਲਕੁਲ ਗੈਰ ਕਾਨੂੰਨੀ ਹੈ।
ਜੀ। ਹੂੰ।
ਰਾਈਸ ਮਿਲਰਾਂ ਦਾ ਕੋਈ ਹੱਕ ਹੀ ਨਹੀਂ ਬਣਦਾ ਇਹ ਬਿਆਨ ਦੇਣ ਦਾ, ਕਿਉਂਕਿ ਰਾਈਸ ਮਿਲਰ ਕੋਈ ਖਰੀਦ ਏਜੰਸੀ ਜਾਂ ਪ੍ਰੋਕਿਉਰਮੈਂਟ ਏਜੰਸੀ ਨਹੀਂ ਹੈ।
ਜੀ। ਹੂੰ।
ਰਾਈਸ ਮਿਲਰ ਇੱਕ ਥਰਡ ਪਾਰਟੀ ਮਿਲਿੰਗ ਏਜੰਸੀ ਹੈ। ਕਿਸਾਨ ਨੇ ਮੁੰਜੀ ਲਾਈ, ਸਰਕਾਰ ਨੇ ਖਰੀਦੀ, ਉਹ ਤੋਂ ਬਾਅਦ ਰਾਈਸ ਮਿਲਰ ਨੂੰ ਦਿੱਤੀ ਕਿ ਤੂੰ ਇਹਦੇ ਚੌਲ ਛੱਡ ਕੇ ਸਾਨੂੰ ਦੇ ਦੇ।
ਜੀ। ਹੂੰ। ਹੂੰ।
ਰਾਈਸ ਮਿਲਰਾਂ ਦੀ ਇਹ ਗੁੰਡਾਗਰਦੀ ਹੈ, ਬਦਮਾਸ਼ੀ ਹੈ ਕਿ ਉਹ ਕਿਸਾਨ ਨੂੰ ਲੁੱਟਣਾ ਚਾਹ ਰਹੇ ਨੇ। ਅਸੀਂ ਪਿਛਲੀ ਵਾਰੀ ਇੱਕ ਸੈਂਪਲ ਕੱਢਿਆ ਸੀ ਹਰਿਆਣੇ ਦੇ ਅੰਦਰ ਇੱਕ ਭੇਵਾ ਮੰਡੀ ਦਾ, ਉਹਦੇ ਉਹਦੇ ਚ ਪੈਂਤੀ ਕਰੋੜ ਦੀ ਠੱਗੀ ਕਿਸਾਨਾਂ ਨਾਲ ਲੱਗੀ ਸੀ ਕਿ ਕਿਸਾਨਾਂ ਦੇ ਖਾਤੇ 'ਚ ਆਇਆ ਤਾਂ ਪੈਸਾ ਐਮਐਸਪੀ ਦਾ, ਪਰ ਉਹਦੇ ਤੋਂ ਕਿਸਾਨਾਂ ਨੇ ਪੈਂਤੀ ਕਰੋੜ ਰੁਪਇਆ ਕਢਾ ਕੇ ਰਾਈਸ ਮਿਲਰਾਂ ਨੂੰ ਦੇ ਦਿੱਤਾ।
ਜੀ। ਹੂੰ। ਜੀ। ਜੀ।
ਇੱਕ ਤਰ੍ਹਾਂ ਨਾਲ ਉਹ ਆਪਣੀ ਜੀਰੀ ਵੇਚਣ ਤੇ ਰਿਸ਼ਵਤ ਦਿੱਤੀ ਗਈ ਕਿ ਤੁਸੀਂ ਮੇਰੀ ਜੀਰੀ ਖਰੀਦ ਲਓ, ਸੌ, ਡੇਢ ਸੌ, ਦੋ ਸੌ ਰੁਪਏ ਕੁਇੰਟਲ ਰਿਸ਼ਵਤ ਹੈ।
ਹੂੰ। ਜੀ।
ਤੇ ਪ੍ਰਿੰਸ ਵੜੈਚ ਜੀ, ਜਿਹੜੀ ਕੱਲ ਜਿਸ ਤਰ੍ਹਾਂ ਦੋ ਵਾਰੀ ਆਲਰੇਡੀ ਸੁਣਵਾਈ ਹੈ ਜਿਹੜੀ ਟਲ ਚੁੱਕੀ ਆ, ਕੱਲ ਫਿਰ ਸੁਣਵਾਈ ਹੈ, ਜੇਕਰ ਕੱਲ ਫਿਰ ਇਹਨੂੰ ਪੋਸਟਪੋਨ ਕੀਤਾ ਜਾਂਦਾ ਤਾਂ ਫਿਰ ਕਿਸਾਨ ਇਸ ਸਿਚੁਏਸ਼ਨ ਦੇ ਵਿੱਚ ਕੀ ਕਰਨਗੇ?
ਜੀ ਦੇਖੋ, ਜਿਹੜੀ ਤੁਸੀਂ ਆਪਣੇ ਇੰਟਰੋ ਦੇ ਵਿੱਚ ਗੱਲ ਕਹੀ ਸੀ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਇਹ ਬਿਲਕੁਲ ਉਹੀ ਸਥਿਤੀ ਬਣਦੀ ਜਾ ਰਹੀ ਹੈ।
ਹੂੰ ਹੂੰ
ਇਹਦੇ ਉੱਤੇ ਫੈਸਲਾ ਪਹਿਲਾਂ ਹੋਣਾ ਚਾਹੀਦਾ ਸੀ। ਅਸੀਂ ਇੱਕ ਮਹੀਨੇ ਤੋਂ ਸਰਕਾਰਾਂ ਨੂੰ, ਦੋਨੋਂ ਰਾਜ ਦੀਆਂ ਸਰਕਾਰਾਂ ਨੂੰ ਇੰਟੀਮੇਟ ਕਰ ਰਹੇ ਹਾਂ ਕਿ ਤੁਸੀਂ ਇੱਥੇ ਆਪਣੀ ਪਾਲਿਸੀ ਜੋ ਹੈ ਉਹ ਕਲੀਅਰ ਕਰੋ, ਸਥਿਤੀ ਸਪਸ਼ਟ ਕਰੋ ਕਿ ਤੁਸੀਂ ਇਹਨੂੰ ਖਰੀਦੋਗੇ ਜਾਂ ਨਹੀਂ ਖਰੀਦੋਗੇ।
ਜੀ। ਹੂੰ ਜੀ।
ਹੁਣ ਜਿੱਥੇ ਤੱਕ ਹਾਈ ਕੋਰਟ ਦਾ ਮਾਮਲਾ ਹੈ, ਮੇਰੀ ਜੋ ਸਵੰਨਾ ਕੰਪਨੀ ਦੇ ਜੀਐਮ ਹੈ ਸੰਨੀ ਸਿੱਧੂ ਜੀ, ਉਹਨਾਂ ਨਾਲ ਗੱਲ ਹੋਈ ਸੀ।
ਹੂੰ
ਉਹ ਕਹਿ ਰਹੇ ਸੀ ਕਿ ਹਾਈ ਕੋਰਟ ਨੇ ਇਹ ਕਿਹਾ ਕਿ ਇਹਦੇ ਵਿੱਚ ਸੈਂਟਰ ਸਟੇਟ ਗਵਰਨਮੈਂਟ ਦਾ ਤਾਂ ਕੁਝ ਬਣਦਾ ਹੀ ਨਹੀਂ।
ਜੀ।
ਸਗੋਂ ਪੰਜਾਬ ਦੇ ਜੋ ਐਡਵੋਕੇਟ ਜਨਰਲ ਹੈ, ਉਹਨਾਂ ਇੱਕ ਰਾਈਸ ਮਿਲਰਾਂ ਦੇ ਪ੍ਰਧਾਨ ਨੂੰ ਹਾਈ ਕੋਰਟ ਹੀਅਰਿੰਗ ਦੇ ਦੌਰਾਨ ਬੁਲਾ ਲਿਆ ਸੀ। ਜਦੋਂ ਉਹ ਆਪਣਾ ਪੱਖ ਰੱਖਣ ਲੱਗੇ ਤਾਂ ਹਾਈ ਕੋਰਟ ਦੇ ਜੋ ਮਾਨਨੀय ਜਸਟਿਸ ਸੀ, ਉਹਨਾਂ ਨੇ ਕਿਹਾ ਕਿ ਤੁਹਾਡਾ ਤੇ ਇਹ 'ਚ ਕੁਝ ਕਹਿਣਾ ਬਣਦਾ ਹੀ ਨਹੀਂ, ਰਾਈਸ ਮਿਲਰ ਦਾ ਤਾਂ ਅਸੀਂ ਗੱਲ ਸੁਣਨ ਲਈ ਪ੍ਰਤੀਬੱਧ ਹੀ ਨਹੀਂ ਹੈਗੇ, ਸਰਕਾਰ ਨੇ ਖਰੀਦਣੀ ਹੈ, ਸਰਕਾਰ ਦੱਸੇ।
ਹੂੰ ਜੀ। ਹੂੰ
ਜਾਂ ਇਹਨੂੰ ਬੈਨ ਕਰਨਾ ਵੀ ਜੋ ਹੈ ਉਹ ਕਿਸੇ ਤਰ੍ਹਾਂ ਵੀ ਕਾਨੂੰਨੀ ਤੌਰ ਤੇ ਨਹੀਂ ਹੈ।
ਜੀ।
ਹਾਈਬ੍ਰਿਡ ਦਾ ਜੋ ਬੀ ਹੈ ਉਹ ਕਿਸਾਨਾਂ ਦੇ ਹੱਕ ਦਾ ਵੀ ਹੈ।
ਹੂੰ
ਇਹਦੇ 'ਚ ਅੱਠ ਤੋਂ ਪੰਜ ਤੋਂ ਚਾਰ ਕੁਇੰਟਲ ਦੀ ਜ਼ਿਆਦਾ ਪੈਦਾਵਾਰ ਹੁੰਦੀ ਹੈ, ਅੱਠ ਤੋਂ ਦਸ ਹਜ਼ਾਰ ਰੁਪਏ ਏਕੜ ਕਿਸਾਨ ਨੂੰ ਫਾਇਦਾ ਹੈ। ਤੇ ਜਿੱਥੇ ਤੱਕ ਇਹਦੀ ਮਿਲਿੰਗ ਦੀ ਗੱਲ ਹੈ, ਜੋ ਹਵਾਲਾ ਰਾਈਸ ਮਿਲਰ ਦਿੰਦੇ ਨੇ ਕਿ ਇਹਦੇ ਟੁਕੜਾ ਜ਼ਿਆਦਾ ਹੈ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਦੋ ਹਜ਼ਾਰ ਬਾਈ ਦੀ ਰਿਪੋਰਟ ਹੈ, ਉਹ ਇਹ ਕਹਿ ਰਹੀ ਹੈ ਕਿ ਇਹਦੇ ਸਾਢੇ ਇਕਹੱਤਰ ਪਰਸੈਂਟ ਮਿਲਿੰਗ ਹੈ, ਜੋ ਛੱਬੀ ਜੀਰੀ ਤੋਂ ਵੀ ਇੱਕ ਪਰਸੈਂਟ ਜ਼ਿਆਦਾ ਹੈ।
ਜੀ ਜੀ। ਹੂੰ ਹੂੰ ਜੀ।
ਤੋਂ ਮਤਲਬ ਕਿਸੇ ਵੀ ਤਰ੍ਹਾਂ ਤੇ ਕਾਨੂੰਨੀ ਗਰਾਊਂਡ ਦੇ ਉੱਤੇ ਗੱਲ ਇਹਨਾਂ ਦੀ ਪੂਰੀ ਨਹੀਂ ਉਤਰ ਰਹੀ।
ਹੂੰ
ਸਾਨੂੰ ਇਹ ਮੋਟੇ ਤੌਰ ਤੇ ਸਮਝ ਆ ਰਿਹਾ ਕਿ ਇਹ ਸਿਰਫ ਪਹਿਲਾਂ ਹੀ ਇੱਕ ਮਾਹੌਲ ਲਾ ਕੇ ਬਣਾ ਕੇ ਕਿਸਾਨਾਂ ਨੂੰ ਠੱਗੀ ਲਾਉਣਾ ਚਾਹੁੰਦੇ ਆ, ਕਿ ਜਿਵੇਂ ਪਿਛਲੇ ਸਾਲ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਸੀ ਕਿ ਐਤਕਾਂ ਵੀ ਅਸੀਂ ਕਿਸਾਨ ਨੂੰ ਮੰਡੀਆਂ ਦੇ ਅੰਦਰ ਲੁੱਟ ਲਈਏ।
ਜੀ। ਹੂੰ ਪ੍ਰਿੰਸ ਜੀ, ਇੱਕ ਸਵਾਲ ਹੋਰ ਇਹਦੇ ਨਾਲ ਜੁੜਦਾ, ਅਗਰ ਕੱਲ ਕੋਰਟ ਦੇ ਵਿੱਚ ਸੁਣਵਾਈ ਇਹ ਹੋ ਜਾਂਦੀ ਹੈ ਕਿ ਜਿਹੜਾ ਬੀਜ ਹੈ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਜਾਂਦਾ ਹੈ, ਫਿਰ ਬਹੁਤ ਸਾਰੇ ਕਿਸਾਨ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਬੀਜ ਖਰੀਦ ਲਿਆ ਹੋਊਗਾ, ਕਈਆਂ ਨੇ ਤਾਂ ਪਨੀਰੀਆਂ ਵੀ ਬੀਜ ਦਿੱਤੀਆਂ ਹੋਣਗੀਆਂ, ਫਿਰ ਕੀ ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋਏਗੀ ਕਿਸੇ ਤਰੀਕੇ ਨਾਲ?
ਹਾਂਜੀ ਹਾਂਜੀ ਜੀ ਦੇਖੋ, ਭਰਪਾਈ ਤਾਂ ਵੈਸੇ ਸਰਕਾਰ ਨੇ ਕਰਨੀ ਹੁੰਦੀ ਹੈ, ਪਰ ਬੀਇੰਗ ਏ ਕਿਸਾਨ ਲੀਡਰ ਜਾਂ ਬੀਇੰਗ ਏ ਕਿਸਾਨ, ਅਗਰ ਹਾਈ ਕੋਰਟ ਹੀ ਬੈਨ ਕਰ ਦਿੰਦਾ ਹੈ, ਵੈਸੇ ਇਹਦੀ ਪੋਜੀਸ਼ਨ ਕੋਈ ਨਹੀਂ ਹੈ ਕਿਉਂਕਿ seed ਐਕਟ ਦੇ ਅੰਦਰ ਇਹਨੂੰ ਬੈਨ ਕੀਤਾ ਹੀ ਨਹੀਂ ਜਾ ਸਕਦਾ ਲੀਗਲੀ ਕਿਸੇ ਵੀ ਤਰ੍ਹਾਂ, ਐਫ ਸੀ ਆਈ ਦੇ ਨੋਰਮਸ ਦੇ ਅਨੁਸਾਰ ਵੀ ਨਹੀਂ ਕੀਤਾ ਜਾ ਸਕਦਾ, ਔਰ ਫਿਰ ਵੀ ਖੁਦਾ ਨਾ ਖਾਸਤਾ ਹਾਈ ਕੋਰਟ ਕਰ ਦਿੰਦਾ ਹੈ ਤਾਂ ਫਿਰ ਮਾਨਯੋਗ ਹਾਈ ਕੋਰਟ ਦਾ ਫੈਸਲਾ ਤਾਂ ਮੰਨਣਾ ਹੀ ਪਏਗਾ।
ਜੀ। ਹੂੰ ਜੀ। ਹੂੰ
ਪਰ ਸਰਕਾਰ ਲਈ ਦਰਵਾਜ਼ਾ ਖੁੱਲ੍ਹਾ ਹੈ ਕਿ ਸਰਕਾਰ ਇਹਦੀ ਭਰਪਾਈ ਕਿਸਾਨਾਂ ਨੂੰ ਕਰੇ।
ਜੀ।
ਅਗਰ ਪਨੀਰੀ ਬੀਜਣ ਤੇ ਕੋਈ ਖਰਚਾ ਹੋਇਆ, ਬੀਜ ਵਿਕਿਆ, ਕਿਉਂਕਿ ਸਰਕਾਰ ਨੂੰ ਬੀਜ ਵੇਚਣ ਤੇ ਪਹਿਲਾਂ ਫਿਰ ਬਿਲਕੁਲ ਰੋਕ ਲਗਾ ਦੇਣੀ ਚਾਹੀਦੀ ਸੀ ਨਾ।
ਹੂੰ
ਅਗਰ ਬੀਜ ਮੰਡੀ 'ਚ ਵਿਕਿਆ, ਮਾਰਕੀਟ 'ਚ ਵਿਕਿਆ, ਕਿਸਾਨ ਨੇ ਖਰੀਦਿਆ, ਅਗਰ ਖਰੀਦਿਆ ਤਾਂ ਫਿਰ ਉਹ ਵੀ ਖਰੀਦਣਾ ਵੀ ਚਾਹੀਦਾ, ਅੱਗੇ ਵੀ ਉਹਦੀ ਮੁੰਜੀ ਵਿਕਣੀ ਚਾਹੀਦੀ ਹੈ।
ਬਿਲਕੁਲ। ਜੀ। ਹੂੰ ਕਿਉਂਕਿ ਬਹੁਤ ਸਾਰੇ ਕਿਸਾਨ ਤਾਂ ਜਿਨ੍ਹਾਂ ਨੇ ਕਿਉਂਕਿ ਪਨੀਰੀਆਂ ਦਾ ਟਾਈਮ ਵੀ ਨਿਕਲਦਾ ਜਾਂਦਾ, ਦੇਖੋ ਆਰਥਿਕ ਨੁਕਸਾਨ ਤਾਂ ਉਹਨਾਂ ਦਾ ਹੋਏਗਾ ਹੀ।
ਹਾਂਜੀ ਬਿਲਕੁਲ ਬਿਲਕੁਲ ਹੋਏਗਾ ਜੀ, ਆਰਥਿਕ ਨੁਕਸਾਨ ਬਿਲਕੁਲ ਹੈ।
ਜੀ, ਔਰ ਇਸ ਮਸਲੇ ਤੇ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋਵੋ ਤਾਂ?
ਨਹੀਂ, ਇਹਦੇ ਵਿੱਚ ਇਹੀ ਹੈ ਕਿ ਸਰਕਾਰਾਂ ਨੂੰ ਸਮਾਂ ਰਹਿੰਦੇ ਇਹਨਾਂ ਤੇ ਧਿਆਨ ਦੇਣਾ ਚਾਹੀਦਾ ਹੈ, ਇਹਨਾਂ ਬਾਰੇ ਗੌਰ ਕਰਨੀ ਚਾਹੀਦੀ ਹੈ।
ਹੂੰ
ਤੇ ਜਿੱਥੇ ਤੱਕ ਰਾਈਸ ਮਿਲਰਾਂ ਦੀ ਗੱਲ ਹੈ, ਰਾਈਸ ਮਿਲਰਾਂ ਤੇ ਲਗਾਮ ਲਾਣੀ ਚਾਹੀਦੀ ਹੈ, ਕਿਉਂਕਿ ਵੇਚਣਾ ਕਿਸਾਨ ਦਾ ਕੰਮ ਹੈ, ਖਰੀਦਣਾ ਸਰਕਾਰ ਦਾ ਕੰਮ ਹੈ।
ਹੂੰ ਜੀ
ਰਾਈਸ ਮਿਲਰ ਦਾ ਕਿਸਾਨ ਨਾਲ ਕਾਨੂੰਨੀ ਤੌਰ ਤੇ ਕੋਈ ਮਕਸਦ ਨਹੀਂ। ਇਹ ਤਾਂ ਕੀ ਹੁੰਦਾ ਕਿ ਇੰਸਪੈਕਟਰ ਆਪਣੀ ਰਿਸ਼ਵਤ ਲੈ ਕੇ ਮੰਦਰ ਦਫ਼ਤਰਾਂ 'ਚ ਬੈਠ ਜਾਂਦੇ ਨੇ, ਰਾਈਸ ਮਿਲਰਾਂ ਨੂੰ ਕਹਿ ਦਿੰਦੇ ਨੇ ਤੁਸੀਂ ਆਪਣੇ ਕਰਿੰਦੇ ਭੇਜੋ ਤੇ ਮੰਡੀਆਂ 'ਚ ਲੁੱਟ ਮਚਾ ਲਓ।
ਹੂੰ ਹੂੰ ਜੀ।
ਨਹੀਂ ਤਾਂ ਵੇਚਣ ਵਾਲਾ ਕਿਸਾਨ ਹੈ, ਖਰੀਦਣ ਵਾਲੀ ਡੀਐਫਐਸਸੀ, ਹੈਫਰਡ ਜੋ ਛੋਟੀਆਂ ਏਜੰਸੀਆਂ ਨੇ ਜਾਂ ਸੈਂਟਰਲ ਪੂਲ 'ਚ ਐਫਸੀਆਈ 'ਚ ਜਾਂਦਾ ਹੈ।
ਹੂੰ
ਰਾਈਸ ਮਿਲਰ ਨੂੰ ਏਜੰਸੀ ਨੇ ਦੇਣਾ ਹੁੰਦਾ ਆਪਣੀ ਮਿਲਿੰਗ ਕਰਨ ਦੇ ਲਈ।
ਜੀ
ਇਹਨਾਂ ਤੇ ਸਰਕਾਰ ਨੂੰ ਰੋਕ ਲਾਣੀ ਚਾਹੀਦੀ ਹੈ, ਆਪਣਾ ਇਨਫਰਾਸਟ੍ਰਕਚਰ ਇਸ ਲਾਇਕ ਬਣਾਉਣਾ ਚਾਹੀਦਾ ਹੈ ਕਿ ਕਿਸਾਨ ਦਾ ਜੋ ਪ੍ਰੋਡਿਊਸ ਹੈ ਉਹਦੀ ਮੁਕੰਮਲ ਖਰੀਦ ਕੀਤੀ ਜਾ ਸਕੇ।
ਜੀ, ਬਹੁਤ ਸ਼ੁਕਰੀਆ ਪ੍ਰਿੰਸ ਵੜੈਚ ਜੀ।
ਜੀ।
ਜੀ, ਤਾਂ ਸਾਡੇ ਨਾਲ ਕਿਸਾਨ ਆਗੂ ਹਰਿਆਣਾ ਤੋਂ ਪ੍ਰਿੰਸ ਵੜੈਚ ਜੀ ਜੁੜੇ ਸੀ, ਜਿਨ੍ਹਾਂ ਨੇ ਪੂਰੀ ਤਰ੍ਹਾਂ ਸਾਨੂੰ ਸਮਝਾਇਆ ਕਿ ਕਿਸ ਤਰ੍ਹਾਂ ਦਾ ਇਹ ਮਾਮਲਾ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕੱਲ੍ਹ ਦੀ ਇਹ ਸੁਣਵਾਈ ਹੁੰਦੀ ਹੈ, ਪੂਰੀ ਤਰ੍ਹਾਂ ਇਹਦੇ ਤੇ ਬੈਨ ਲਗਾ ਦਿੱਤਾ ਜਾਂਦਾ, ਤਾਂ ਜਿਹੜੀ ਭਰਪਾਈ ਦੀ ਜ਼ਿੰਮੇਵਾਰੀ ਹੈ ਕਿਤੇ ਨਾ ਕਿਤੇ ਸਰਕਾਰ ਦੀ ਬਣਦੀ ਹੈ। ਬਾਕੀ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਸ਼ੈਲਰ ਮਾਲਕ ਹੈ ਉਹ ਇਹ ਸਵਾਲ ਨਹੀਂ ਉਠਾ ਸਕਦੇ, ਉਹ ਇਹ ਡਿਸੀਜਨ ਨਹੀਂ ਲੈ ਸਕਦੇ ਕਿ ਉਹ ਝੋਨਾ ਜਿਹੜਾ ਨਹੀਂ ਖਰੀਦਣਗੇ। ਫਿਲਹਾਲ ਦੋ ਵਾਰੀ ਸੁਣਵਾਈ ਇਹਦੀ ਟਲ ਚੁੱਕੀ ਹੈ ਤੇ ਕੱਲ੍ਹ ਫਿਰ ਦੇਖਣਾ ਹੋਏਗਾ ਕਿ ਕੱਲ੍ਹ ਦੀ ਜਿਹੜੀ ਅਗਰ ਸੁਣਵਾਈ ਹੁੰਦੀ ਹੈ ਤਾਂ ਕਿਸ ਤਰ੍ਹਾਂ ਦਾ ਡਿਸੀਜਨ ਹੈ ਇਸ ਤੇ ਲਿਆ ਜਾਵੇਗਾ।